ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਫਿਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਬਹੁਤ ਵਧੀਆ, ਤੇ ਫਾਈਨਲੀ ਅੱਜ ਉਹ ਦਿਨ ਆ ਗਿਆ ਕਿ ਆਪਾਂ ਚੱਲੇ ਮੇਲ ਬਣ ਕੇ ਵਿਆਹ ਦੇਖਣ। ਤੇ ਅੱਜ ਹੈਗੀ ਆ ਇੱਕ ਤਰੀਕ ਤੇ ਆਪਾਂ ਜਾਣਾ ਹੈ ਅੱਜ ਨਰੈਣਗੜ੍ਹ ਨੂੰ ਦਸ ਦਿਨਾਂ ਦੇ ਲਈ ਪੱਕੇ ਤੌਰ ਤੇ। ਵੈਸੇ ਤਾਂ ਮੈਂ ਪੰਦਰਾਂ ਦਿਨ ਰਹਿਣਾ ਸੀ, ਬਟ ਇਲੈਕਸ਼ਨਸ ਆ ਰਹੀਆਂ ਨੇ ਸਰਪੰਚੀ ਦੀਆਂ, ਤਾਂ ਕਰਕੇ ਫਿਰ ਵਾਪਸ ਮੁੜਨਾ ਪੈਣਾ। ਔਰ ਫਿਲਹਾਲ ਤਾਂ ਮੈਂ ਚੱਲੀ ਹਾਂ ਪਾਰਲਰ, ਕਿਉਂਕਿ ਮੇਰਾ ਫੇਸ਼ੀਅਲ ਹਜੇ ਰਹਿੰਦਾ ਆ। ਰਾਤ ਵੀ ਮੈਂ ਅੱਠ ਸਾਢੇ ਅੱਠ ਪਾਰਲਰ ਤੋਂ ਆਈ, ਕਿਉਂਕਿ ਗੁਰਪ੍ਰੀਤ ਦਾ ਕੱਲ੍ਹ ਡਨ ਕਰਵਾਇਆ ਆਪਾਂ ਵਰਕ। ਤੇ ਹੁਣ ਆਪਾਂ ਚੱਲੇ ਹਾਂ ਪਾਰਲਰ। ਇੰਦਰਜੀਤ ਗਏ ਹੋਏ ਨੇ ਨਰੈਣਗੜ੍ਹ ਹੀ, ਕੋਈ ਕੰਮ ਸੀ ਉਹਨਾਂ ਨੂੰ, ਤੇ ਜਦ ਤੱਕ ਉਹ ਵੀ ਵਾਪਸ ਆ ਜਾਣਗੇ ਫਿਰ ਆਪਾਂ ਰੈਡੀ ਸ਼ੈਡੀ ਹੋ ਕੇ ਜਾਣਾ ਹੈ ਕੋਟਲੇ। ਕੋਟਲੇ ਤੋਂ ਥੋੜੇ ਕੱਪੜੇ ਫੜਨੇ ਨੇ, ਫਿਰ ਉਹ ਕੱਪੜੇ ਫੜ ਕੇ ਆਪਾਂ ਜਾਣਾ ਆ ਪਿੰਡ ਨਰੈਣਗੜ੍ਹ। ਸੋ ਦੇਖਦੇ ਰਹੋ, ਬਹੁਤ ਸਾਰੇ ਕੰਮ ਨੇ। ਇਸ ਲਈ ਮੈਂ ਕਲਿੱਪ ਲੈਣ 'ਚ ਵੀ ਲੇਟ ਹੋ ਗਈ, ਕਿਉਂਕਿ ਅੱਜ ਮੈਂ ਸਾਰੀਆਂ ਬੈੱਡ ਸ਼ੀਟ ਵਗੈਰਾ ਸਭ ਕੁਝ ਕਲੀਨ ਕੀਤਾ ਰੂਮ, ਔਰ ਕਿ ਦਸ ਦਿਨਾਂ ਬਾਅਦ ਫਿਰ ਆ ਕੇ ਦੁਬਾਰਾ ਹੋ ਜਾਣਗੀਆਂ। ਸੋ ਇਸ ਲਈ ਆਪਾਂ ਥੋੜਾ ਲੇਟ ਹੋ ਗਏ ਅੱਜ। ਸੋ ਚਲੋ ਜੀ, ਇਸ ਤੋਂ ਜ਼ਿਆਦਾ ਨਾ ਲੇਟ ਹੁੰਦੇ ਹੋਏ ਆਪਾਂ ਚੱਲੀਏ ਪਾਰਲਰ, ਕਿਉਂਕਿ ਦਸ ਵਜੇ ਦਾ ਮੇਰਾ ਉੱਥੇ ਪਹੁੰਚਣ ਦਾ ਟਾਈਮ ਸੀ ਤੇ ਦਸ ਮੈਂ ਘਰ ਹੀ ਵਜਾ ਲਏ ਨੇ। ਚਲੋ ਫਿਰ ਚੱਲੀਏ। ਪੈਰਾਂ ਤੇ ਨੇਲ ਆਰਟ ਰਹਿ ਗਈ ਸੀ ਹੈ।
ਹਮ ਪੈਰਾਂ ਤੇ ਰਹਿ ਗਈ ਸੀ।
ਉਹਦੇ ਨਾਲ ਲਾਏਂਗੀ।
ਦੇਖ ਕਿੰਨੇ ਬੰਦੇ ਲਾਏ ਹੋਏ ਨੇ, ਫਟਾਫਟ ਕੰਮ ਕਰਨ।
ਤੇ ਮੇਰੇ ਕੋ ਕਿਉਂ ਆ ਰਹੀ ਹੈ? ਮੇਰੇ ਕੋ ਕਿਹੜਾ ਸਟੋਰ।
ਲਓ ਜੀ, ਸਾਰੇ ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਹੁਣ ਆਪਾਂ ਬੱਚਿਆਂ ਨੂੰ ਵੀ ਸਕੂਲ ਤੋਂ ਲੈ ਲਿਆ ਤੇ ਛੁੱਟੀਆਂ ਲੈ ਲਈਆਂ ਆਪਾਂ ਖੁੱਲੇ ਦਿਲ ਦੇ ਨਾਲ। ਔਰ ਹੁਣ ਆਪਾਂ ਚੱਲੇ ਆ, ਸਭ ਤੋਂ ਪਹਿਲਾਂ ਆਪਾਂ ਜਾਣਾ ਮਲੇਰਕੋਟਲੇ ਵੱਲ ਨੂੰ, ਤੇ ਪਹਿਲਾਂ ਉੱਥੇ ਦੇ ਕੰਮ ਕਰੀਏ, ਫਿਰ ਚੱਲਦੇ ਆ ਅੱਗੇ।
ਹੈਲੋ। ਹਾਂ ਸਰ, ਸਤਿ ਸ਼੍ਰੀ ਅਕਾਲ। ਕੀ ਬਣਿਆ ਯਾਰ?
ਲਓ ਵੀ ਪਹੁੰਚ ਗਏ ਆਪਾਂ ਮਲੇਰਕੋਟਲੇ। ਧੁੱਪ ਬਹੁਤ ਜ਼ਿਆਦਾ, ਤੁਰਿਆ ਨਹੀਂ ਜਾਂਦਾ, ਆਟੋ ਲੈਣੇ ਆ ਕੋਈ। ਲਓ ਜੀ, ਦੁਬਾਰਾ ਫੇਰ ਆਟੋ ਲੈ ਲਿਆ ਆਪਾਂ ਆਪਣੇ ਕੰਮ ਕਰਕੇ। ਕੱਪੜੇ ਫੜਨੇ ਸੀ, ਉਹ ਫੜ ਲਏ। ਪਤਾ ਨਹੀਂ ਕਿੱਧਰ ਕਿੱਧਰ ਫਿਰਦੇ ਆ ਫੜ ਕੇ ਫੜ ਕੇ ਵੀ। ਓ ਓ ਓ ਓ ਓ ਓ। ਲਓ ਵੀ, ਮਲੇਰਕੋਟਲੇ ਦੇ ਸਾਰੇ ਕੰਮ ਕਰਕੇ ਆਪਾਂ ਚੱਲੇ। ਇੱਕ ਛੋਟਾ ਜਿਹਾ ਕੰਮ ਆਪਣਾ ਰਹਿ ਗਿਆ, ਜੋ ਹੁਣ ਇਹ ਕੱਲ ਨੂੰ ਆਪੇ ਕਰਨਗੇ, ਆਪਾਂ ਤਾਂ ਚੱਲੇ। ਤੇ ਇੱਥੇ ਮੇਰਾ ਸਕੂਲ ਵੀ ਆਉਣ ਵਾਲਾ ਹੈ ਨਾ, ਮੇਰਾ ਸਕੂਲ ਆਉਣ ਵਾਲਾ ਅੱਗੇ।
ਕੀ ਕੰਮ ਰਹਿ ਗਿਆ? ਛੱਡ ਜਾਣਾ ਤੈਨੂੰ।
ਹੁਣ ਮੈਂ ਇੱਥੇ ਰਹਿ ਕੇ ਕੀ ਕਰਨਾ ਸਕੂਲ 'ਚ?
ਅੱਗੇ ਆ ਯਾਰ।
ਹੂੰ ਦਰਖਤਾਂ ਦੀ ਛਾਂ ਦੇਖੋ, ਜੇ ਸਾਰੇ ਰੋਡਾਂ ਤੇ ਐਵੇਂ ਹੋ ਜਾਣ ਹਨਾ ਦਰਖਤ, ਮੈਂ ਕਹਿੰਦੀ ਹਾਂ ਗਰਮੀ ਚੱਕੀ ਜਾਊ ਜਮੇ। ਕਿੰਨੇ ਸੋਹਣੇ ਲੱਗਦੇ ਆ ਉੱਪਰ, ਲਾਉਣੇ ਚਾਹੀਦੇ ਆ ਵੱਧ ਤੋਂ ਵੱਧ। ਹਮ ਲਓ ਜੀ, ਆ ਆ ਗਿਆ ਆਪਣਾ ਸਕੂਲ। ਇੱਥੇ ਕੁ ਹੁੰਦੀ ਸਾਡੀ ਕਲਾਸ, ਇੱਥੇ ਕੁ।
ਛੱਡ ਕੇ ਆਈਏ।
ਉਹ ਦੇ ਉਹ ਦੇ ਉਹ ਕਮਰਿਆਂ 'ਚ ਹੁੰਦੀ ਸੀ, ਨੀਚੇ ਵਾਲਿਆਂ 'ਚ।
ਮੋੜਾ
ਹੈਂ,
ਮੋੜਾ
ਲੋ ਚੱਲ
ਮੋੜ ਲਾ, ਮੋੜ ਲਾ, ਮੋੜ ਲਾ।
ਹੈ।
ਆ ਦੇ ਪਾਇਨੀਅਰ।
ਸਾਡੀ ਫੋਟੋ ਕਿੱਥੇ ਆ?
ਆਹ ਫੋਟੋ ਲੱਭ ਮੰਮਾ ਦੀ ਕਿੱਥੇ ਆ?
ਇੱਧਰ ਬॉयਜ਼ ਦੀ ਬਿਲਡਿੰਗ ਹੁੰਦੀ ਸੀ ਆ ਸਾਰੀ।
ਬॉयਜ਼ ਦੀ ਜ਼ਿਆਦਾ ਵੱਡੀ ਆ।
ਨਹੀਂ, ਸੇਮ ਸੀਗੀ। ਵਿਆਹ ਦੇ ਵਿੱਚ ਵੀ ਟਿਕਣ ਨਹੀਂ ਦਿੰਦੇ, ਅਟੈਂਡੈਂਸ ਰਜਿਸਟਰ ਨਾਲੇ ਫਿਰਦਾ, ਕਹਿੰਦੇ ਅਟੈਂਡੈਂਸ ਬਣਾ ਕੇ ਦੇ। ਮੈਨੂੰ ਵੀ ਦੇਣੀ ਹੈ ਸੈਲਰੀ ਹਨਾ ਸੱਚੋ ਹਨਾ?
ਹੂੰ,
ਚੱਲ ਮੈਂ ਤਾਂ ਐਡਵਾਂਸ ਐਤਕੀ ਕੁਛ ਨਹੀਂ ਲਿਆ ਹਨਾ। ਚੱਲ ਠੀਕ ਆ, ਬਣਾ ਕੇ ਦਿੰਦੀ ਆ ਐਤਕੀ ਵਿਆਹ ਕਰਕੇ ਦੇ ਦੀ ਥੋੜਾ ਜਿਹਾ ਐਡਵਾਂਸ, ਚੰਗਾ? ਅਗਲੀ ਚੋਂ ਕੱਟ ਲਈ ਫਿਰ।
ਐਡਵਾਂਸ ਹੀ ਐਡਵਾਂਸ ਆ ਤੈਨੂੰ ਸਾਰੇ।
ਓਕੇ। ਲਓ ਵੀ ਪਹੁੰਚ ਗਏ ਆਪਾਂ। ਲੜੀਆਂ ਲੱਗਣ ਲੱਗੀਆਂ ਹੋਈਆਂ ਨੇ ਕਹਿੰਦੇ ਵਿਆਹ ਵਾਲੇ ਘਰ ਤੇ।
ਤੇਲ ਚੋਲੋ ਪਰੋਣਾ ਹੈ। ਬੈਗ ਹੀ ਲਾਵਾਂ ਨਾ ਯਾਰ।
ਚੱਲ ਅਸੀਂ ਤਾਂ ਚੱਲੇ।
ਤੇ ਤੇਲ
ਲਓ ਵੀ ਲੜੀਆਂ ਲੱਗਣੀਆਂ ਸਟਾਰਟ ਹੋਈਆਂ ਹੋਈਆਂ ਨੇ ਹੈ। ਇੱਧਰ ਤਾਂ ਪੈ ਗਈਆਂ ਸਾਰੀਆਂ।
ਹਾਂ, ਇੱਧਰ ਲੱਗ ਗਿਆ। ਹਾਂ, ਚਾਲੂ ਕੱਲ੍ਹ ਹੋ ਜਾਣਗੇ ਜਾਂ ਅੱਜ ਹੋ ਜਾਣਗੇ, ਦੇਖਦੇ।
ਸਮਾਨ ਹੁਣ ਕੱਢਣਾ ਕਿ ਚਾਹ ਚੁ ਪੀ ਕੇ ਕੱਢਣਾ? ਹੈਗੀ ਐਨਰਜੀ?
ਚਾਹ ਪੀ ਲਈ ਆ ਸਵੇਰ ਤੇ, ਚਲੋ ਚੱਲਦੇ ਨੇ।
ਫਿਰ ਵਿਆਹ ਤਾਂ ਆਈ ਹੁੰਦਾ। ਹਾਂ, ਵਿਆਹ ਦੇਖਣ ਆਇਆ ਤੂੰ? ਚਲੋ ਮੈਂ ਕਹਾ ਦੇ ਲਾ ਤੇ ਪਿੱਛੇ ਕੀ ਲਾਇਆ ਹੋਇਆ ਉਹਨੇ, ਪੁੱਠੇ ਕੰਮ।
ਨੈਪਕਿਨ ਹੈ।
ਚਾਹ ਆ ਗਈ ਬਈ ਪਕੌੜੀਆਂ ਦੇ ਨਾਲ, ਵਿਆਹ ਵਾਲੀਆਂ ਪਕੌੜੀਆਂ। ਅੱਜ ਸਵੇਰ ਦੀ ਚਾਹ ਨਹੀਂ ਮਿਲੀ ਮੈਨੂੰ, ਸਵੇਰ ਉੱਠ ਕੇ ਮੈਂ ਪੀਂਦੀ। ਲਓ ਜੀ, ਸਮਾਨ ਕੱਢ ਲਿਆ ਆਪਾਂ ਗੱਡੀ ਦੇ ਵਿੱਚੋਂ, ਫੇਰ ਇੰਨਾ ਸਾਰਾ ਸਮਾਨ ਆ ਗਿਆ, ਪਹਿਲਾਂ ਵੀ ਉੱਪਰ ਬਹੁਤ ਪਿਆ। ਇਹ ਮੇਰੀ ਮੇਕਅਪ ਵੈਨਿਟੀ, ਇਹਨੂੰ ਮੈਂ ਆਪ ਲੈ ਕੇ ਜਾਊਂਗੀ, ਬਾਕੀ ਤੁਸੀਂ ਸਾਰੇ ਲੈ ਜਾਓ। ਚਲੋ ਚਲੋ ਜੋਬਨ, ਚਲੋ ਕੱਟ ਚੱਕ ਲਓ, ਗੇਟ ਵੀ ਖੋਲਣਾ ਅੱਗੇ। ਚਲੋ ਜੀ ਚਲੋ।
ਮੈਂ ਕਿਹਾ ਲਈ ਬਸ।
ਲਓ ਵੀ ਛੱਡ ਕੇ ਆਪਾਂ ਨੂੰ ਇੰਦਰਜੀਤ ਚੱਲਿਆ ਵਾਪਸ, ਨਾਲ ਦੋ ਮੈਂਬਰ ਹੋਰ ਗਏ ਨੇ ਇੰਦਰਜੀਤ ਦੇ,
ਕਿੱਥੇ ਚੱਲੇ ਆ? ਇਹਨਾਂ ਦਾ ਪਤਾ ਨਹੀਂ ਲੱਗੂ ਜਾਂ ਨਾ ਲੱਗ ਜੀ, ਤਾਂ ਮੇਰਾ ਨੀ ਲੱਗ ਰਿਹਾ, ਜਿਵੇਂ ਜਵਾਕ ਜਾਂਦੇ ਹੁੰਦੇ ਨੇ ਇੱਕ ਦਾ ਉਹ।
ਉਹ ਬੈਠੇ ਨੇ ਦੋ ਮੈਂਬਰ
ਉਹ ਤਾਂ ਸਾਂਭਣਾ ਨਹੀਂ ਸੀ ਕਿਸੇ ਨੇ ਉਰੇ।
ਹੋਰ। ਵਿਆਹ 'ਚ ਤਾਂ ਰੁੱਲ ਜਾਣਾ ਇਹਨਾਂ ਨੇ।
ਬਾਹਰ ਹੋ ਜਾਣਾ ਵੀ।
ਇਹ ਭੈਣੇ, ਤੂੰ ਇੱਥੋਂ ਪਰੇ ਰਹਿ, ਤੂੰ ਨਾ ਇੱਥੇ ਹੋਰ ਕੰਮ ਖੜਾ ਕਰ ਲਈ, ਖੜੀ ਹੈ ਹੈ ਜੀ ਕਰੀ ਜਾਵੇਂ। ਲਓ ਵੀ ਆਪਾਂ ਤਾਂ ਆ ਗਏ ਆਪਣੇ ਰੂਮ ਦੇ ਵਿੱਚ ਤੇ ਲੱਗਿਆ ਸੈਟਿੰਗ ਕਰਨ। ਕਿੰਨਾ ਗਾਹ ਪਾਇਆ ਪਿਆ ਮੇਰਾ ਸਾਰੇ ਪਾਸੇ। ਹੁਣ ਆਪਾਂ ਸੋਹਣਾ ਜਿਹਾ ਰੂਮ ਬਣਾ ਲੈਣਾ ਇਹਨੂੰ। ਕੂਲਰ ਆਪਣਾ ਆਇਆ ਪਿਆ, ਹੁਣ ਇਹ ਨੀਵਾਂ ਰਹਿ ਗਿਆ ਥੋੜਾ ਜਿਹਾ ਬੈੱਡ ਤੋਂ, ਹੁਣ ਇਹਨੂੰ ਸੈੱਟ ਕਰਦੇ ਆ ਕਿਸੇ ਤਰੀਕੇ ਨਾਲ। ਲਓ ਵੀ ਸ਼ਾਪਿੰਗਾਂ ਨਹੀਂ ਮੁੱਕਦੀਆਂ, ਹਨੇਰਾ ਕਰੀ ਜਾਂਦੇ ਨੇ। ਦੱਸ ਆ ਆ ਦੇਖ ਲੈ, ਲੈ ਲੈ
ਦੇਖ ਲੈ, ਜਾਂਦੀ ਗੱਲ ਆ ਯਾਰ ਮੇਰੇ ਹਿਸਾਬ ਨਾਲ।
ਲੈ ਦੇਖ ਲਓ ਭਾਈ। ਆ ਜਾਓ ਭਾਈ, ਆ ਜਾਓ।
ਲਾਈਟ ਕਿੱਥੇ ਲੱਗੂਗੀ? ਇੱਧਰ ਲੱਗੂ।
ਮੇਲ ਘਰੇ ਆਇਆ ਪਿਆ, ਤੁਸੀਂ ਹੈ ਸ਼ਾਪਿੰਗਾਂ ਕਰਦੇ ਫਿਰੀ ਜਾਂਦੇ ਹੋ।
ਭਾਈ ਸਾਡਾ ਤਾਂ ਸ਼ਾਪਿੰਗ ਨੂੰ ਸੁੱਖ ਨਾਲ ਸਾਨੂੰ ਤਾਂ ਮਾਰਚ ਦੇ ਲੱਗੇ ਹੋਏ ਆ।
ਹੋਰ ਜੈ ਖਾਣੇ ਦਾ
ਦੇਖ ਲੈ ਤਾਂ ਕਿਤੇ ਹੁਣ ਜੇ ਕੱਲ ਨੂੰ ਫੇਰ ਜਾਣਾ।
ਮੈਂ ਸਤਿ ਸ੍ਰੀ ਅਕਾਲ। ਲੈ ਭਾਈ, ਇੰਨੀ ਸ਼ਾਪਿੰਗ ਕਰ ਲਿਆ ਏ।
ਪਹਿਲਾਂ ਤਾਂ ਜੀ ਸਾਡੇ ਭਰੋਟੇ ਦੇਖੋ, ਮੈਨੂੰ ਤਾਂ ਭਰੋਟੇ ਵਾਲੀ ਬਹੁਤ, ਆਂਟੀ ਲਿਆ ਦੀ, ਆਂਟੀ ਲਿਆ ਦੀ, ਸੁੱਖ ਨਾਲ
ਹਾਂ,
ਆ ਦੇ ਇਹਦੇ ਅੰਦਰ ਵੀ ਆ।
ਲੈ
ਭਰੋਟੇ ਹੋਣੀਆਂ। ਦੇਖ ਲੈ ਲੈ ਇਹਦੀ ਪਹਿਲਾਂ ਸਮਾਰ ਕੇ ਦਿਖਾ। ਮੈਂ ਤਾਂ ਆ ਲਿਆਈ ਆ ਭਾਈ ਐਤਕੀ, ਫਿਰ ਮੈਨੂੰ ਵਿਆਹ ਦਾ ਕੰਮ ਤੀ, ਫਿਰ ਉਦਾਂ ਹੀ ਭੋਗ ਦੇ ਦਿਆ ਕਰੂੰ ਵਿਚਾਰੇ ਨੂੰ।
ਹਾਂ,
ਬਸ ਇੱਕੋ ਹੀ। ਇਹ ਗੁਰਪ੍ਰੀਤ ਦਾ ਆ ਤਾਂ ਗੁਰਪ੍ਰੀਤ ਦਾ, ਇਹ ਚ ਵੀ ਕਿਸੇ ਦਾ, ਇਹ ਚ ਵੀ ਕਿਸੇ ਦਾ।
ਆ ਇਹ 'ਚ ਵੀ ਆ।
ਬਰੋਟੇ ਵਾਲੇ ਬਹੁਤ ਆ ਮੇਰਾ ਜਮਾਂ ਵਾਲਾ। ਤੇ ਇਹ ਚ ਕਿਹਦਾ? ਇਹ ਚ ਉਹ ਸਿਮਰ ਦਾ। ਇਹ ਦੋ ਤਾਂ ਤਾਂ ਗੁਰਪ੍ਰੀਤ ਨੇ ਲਿਜਾਣੇ ਨੇ।
ਹੂੰ ਹੂੰ
ਆ ਮੈਂ ਦੇਖਦੀ ਆ ਫਿਰ ਇੱਕ ਕਿੰਦੇ ਦਾ, ਇੱਕ ਇਹਨਾਂ ਦੀ ਕਿੰਦੇ ਕੀ ਬਹੂ ਦਾ, ਇੱਕ ਜਸਪ੍ਰੀਤ ਦਾ। ਇਹ ਉਹਨਾਂ ਦੇ
ਭਰੋਟੇ ਹੀ ਬਹੁਤ ਨੇ ਤੁਹਾਡੇ ਤਾਂ ਹੈ।
ਹੋਰ ਬਰੋਟੇ ਬਹੁਤ ਨੇ।
ਲਓ ਵੀ ਲੱਗ ਗਏ ਆਪਾਂ ਆਪਣੇ ਕੰਮ। ਇਹ ਵਾਲੇ ਕੰਮ ਇਹ ਮੇਰੇ ਲਈ ਸਾਂਭ ਕੇ ਰੱਖ ਦਿੰਦੇ, ਨਿੱਕੇ ਮੋਟੇ ਕੰਮ।
ਹੁਣ ਐ ਕਰਾਂਗੇ, ਦੇਸੀ ਪਾਣੀ ਚ ਮੈਂ ਕਿਲੋ ਮੇਰੇ ਕੋਲ ਪਾ ਦੇਣਾ
ਹਾਂ ਨਹੀਂ ਤੇ ਹੁਣ ਤੈਹਾਂ ਲਾ ਕੇ ਕੱਪੜੇ ਰੱਖੀਏ ਅਲਮਾਰੀ 'ਚ।
ਵਿੱਚ ਆ ਜੂਗਾ।
ਬੈੱਡ ਨਿਊ ਰੈਡੀ ਕੀਤਾ ਆਪਾਂ। ਲਓ ਵੀ ਹੋ ਗਈ ਸਾਰੀ ਸੈਟਿੰਗ ਅਲਮੀਰਾ ਦੀ। ਪਹਿਲਾਂ ਵੀ ਦੇਖਣ ਵਾਲੀ ਸੀ ਤੇ ਹੁਣ ਵੀ ਦੇਖੋ, ਸਾਰੇ ਸੈੱਟ ਕਰਤੇ। ਥੋੜੀ ਬਹੁਤੀ ਸਪੇਸ ਆਪਾਂ ਹੋਰ ਬਣਾਤੀ ਇਹਦੇ ਵਿੱਚ ਤੇ ਡਨ ਹੋ ਗਿਆ ਕੰਮ। ਸਾਰਾ ਸਮਾਨ ਐਕਸਟਰਾ ਆਪਾਂ ਉਰੋਂ ਕੱਢਤਾ, ਡਨ।
ਅੱਖਾਂ ਘਟਾਣਾ ਨਾ ਮੈਂ।
ਲਓ ਵੀ ਠੰਡ ਲੱਗਣ ਲੱਗ ਗਈ, ਪੱਖੇ ਘਟਾਉਣ ਲੱਗ ਗਏ।
ਹੋਰ
ਹੁਣ ਆਪਾਂ ਵਿਹਲੇ ਹੋਏ। ਟਾਈਮ ਕਿੰਨਾ ਹੋ ਗਿਆ ਯਾਰ?
ਟਾਈਮ ਵੱਜ ਗਏ ਭਾਈ ਗਿਆਰਾਂ ਵੱਜ ਕੇ ਦੋ ਮਿੰਟ।
ਗਿਆਰਾਂ ਵੱਜ ਕੇ ਦੋ ਮਿੰਟ ਹੋ ਗਏ ਤੇ ਆਪਾਂ ਹੋ ਗਏ ਫ੍ਰੀ।
ਐਨੀ ਕਿਸੇ ਨੂੰ ਹੱਡ ਪਾਉਣੀ, ਮੈਂ ਤਾਂ ਵੀਡੀਓ ਕਾਹਨੂੰ ਫੇਰ ਦੇਖੀ ਜਾਣ ਖੜ ਜਾ ਹੋਰ ਕਰਕੇ
ਮੰਮੀ ਦੀ ਅਲਮੀਰਾ ਵੀ ਆਪਾਂ ਐਨ ਕਰਤੀ ਜਕਾ ਜਕ।
ਉਹ ਵੀਡੀਓ।
ਸੋ ਚਲੋ ਜੀ, ਮਿਲਦੇ ਆ ਫਿਰ।
ਲਾਈਟ ਲਈਏ, ਲਾਈਟ ਲਾਈਟ ਲਈਏ।
ਹੈ।
ਹਾਂ, ਲੋਕ ਕਹਿਣਗੇ ਖਾਨੀ ਨੂੰ ਪੀਲੀਆ ਹੋ ਗਿਆ, ਪੀਲਾ ਜਿਹਾ ਮੂੰਹ ਕਰੀ ਬੈਠੀ ਸੀ। ਸੋ ਚਲੋ ਜੀ, ਮਿਲਦੇ ਆ ਫਿਰ ਕੱਲ ਦੀ ਵੀਡੀਓ ਦੇ ਵਿੱਚ। ਮੂੰਹ ਦੇਖ ਲੈ ਮੇਰਾ, ਸ਼ਾਈਨਿੰਗ ਸ਼ਾਈਨਿੰਗ ਕਰਦਾ। O three ਦਾ ਫੇਸ਼ੀਅਲ ਕਰਾਇਆ ਆਪਾਂ ਨੇ, ਉਹ ਵੀ ਹਾਈਡਰਾ।
ਆਈ ਇਸਰਾ।
ਸੋ ਚਲੋ ਜੀ, ਮਿਲਦੇ ਆ ਫਿਰ ਕੱਲ ਦੀ ਵੀਡੀਓ ਦੇ ਵਿੱਚ ਤੇ ਬਣੇ ਰਹੋ ਹੁਣ ਫਿਰ ਸਾਡੇ ਚੈਨਲ ਦੇ ਨਾਲ, ਕਿਉਂਕਿ ਵੀਡੀਓ ਹੁਣ ਬੜੀਆਂ ਜ਼ਬਰਦਸਤ ਆਉਣੀਆਂ ਨੇ। So good night, bye bye.